ਜਿਹੜਾ ਅੱਖੀਆਂ ਲਾ ਕੇ ਫੇਰ ਲਵੇ, ਉਹਦੀ ਗੱਲ ਦਾ ਸ਼ਿਕਵਾ ਕੀ ਕਰਨਾ। ਗੱਲ ਅੱਜ ਦੀ ਕਰੀਏ ਅੱਜ ਦੇ ਨਾਲ, ਗਈ ਗੱਲ ਦਾ ਸ਼ਿਕਵਾ ਕੀ ਕਰਨਾ। ਜਦੋਂ ਇਸ਼ਕ ਦੇ ਔਖੇ ਰਸਤੇ ਤੇ ਅੱਖਾਂ ਮੀਟ ਕੇ ਪੈਰ ਵਧਾ ਲਈਏ, ਜਦੋਂ ਇਸ਼ਕ ਦੇ ਔਖੇ ਰਸਤੇ ਤੇ ਅੱਖਾਂ ਮੀਟ ਕੇ ਪੈਰ ਵਧਾ ਲਈਏ, ਫਿਰ ਸੜਦੀ ਰੇਤ ਦਾ ਕੀ ਰੋਣਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ, ਫਿਰ ਥਲ ਦਾ ਸ਼ਿਕਵਾ ਕੀ ਕਰਨਾ। ਸੁਪਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ ਤਾਂ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਸੁਪਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ ਤਾਂ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਡਰਦੀ ਮਾਰੀ ਮੈਂ ਅੱਖ ਨਾ ਖੋਲਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ, ਕਿਤੇ ਫੇਰ ਵਿਛੜ ਨਾ ਜਾਵਾਂ। ਤੇ ਐਨ ਇਸ਼ਕ ਦੇ ਮਹਿਕਮੇ ਮੈਂ ਵੜਿਆ, ਅੱਗੋਂ ਇਸ਼ਕ ਨੇ ਮੇਰੀ ਰਸਾਈ ਲੁੱਟ ਲਈ। ਮੈਂ ਗਿਆ ਸੀ ਇਸ਼ਕ ਦੀ ਦੀਦ ਖਾਤਰ, ਪਰ ਇਸ਼ਕ ਨੇ ਮੇਰੀ ਤਨਹਾਈ ਲੁੱਟ ਲਈ। ਇਸ਼ਕ ਲੁੱਟਦਾ ਪੈਗੰਬਰਾਂ ਵਲੀਆਂ ਨੂੰ, ਕਈ ਬਾਦਸ਼ਾਹਾਂ ਦੀ ਬਾਦਸ਼ਾਹੀ ਲੁੱਟ ਲਈ। ਉਹ ਤੇਰਾ ਹਜੇ ਕੀ ਲੁੱਟਿਆ ਏ ਬੁੱਲ੍ਹਿਆ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ, ਇਸ ਇਸ਼ਕ ਨੇ ਖੁਦਾ ਦੀ ਖੁਦਾਈ ਲੁੱਟ ਲਈ। ਮਗਰੂਰ ਆਲਮ ਦੀ ਸ਼ੋਭਤ ਨਾਲੋਂ ਸੰਗ ਫਕੀਰ ਦਾ ਚੰਗਾ, ਤੇ ਹਰਾਮ ਦੇ ਸਵਾਦੀ ਟੁਕੜੇ ਨਾਲੋਂ ਹਲਾਲ ਦੀ ਭੁੱਖ ਚੰਗੀ। ਤੇ ਬੁੱਲ੍ਹਿਆ ਕਿਸੇ ਦੇ ਝੂਠੇ ਇਸ਼ਕ ਨਾਲੋਂ ਅਸੀਂ ਇਸ਼ਕ ਖੁਦਾ ਦਾ ਪਾਇਆ ਏ, ਤੇ ਜਿੰਨੇ ਲਾ ਕੇ ਪਿੱਛੇ ਨਹੀਂ ਮੁੜਨਾ, ਅਸੀਂ ਐਸਾ ਯਾਰ ਬਣਾਇਆ ਏ, ਅਸੀਂ ਐਸਾ ਯਾਰ ਬਣਾਇਆ ਏ। ਲੱਗਣ ਜ਼ਖਮ ਦਿਲਾਂ ਤੇ ਨਾ ਹੋਵੇ ਆਰਾਮ ਬੁੱਲ੍ਹਿਆ, ਮੈਂ ਪੀੜ ਦੀ ਪੀੜ ਹੰਢਾਈ ਜਾਵਾਂ, ਹਰ ਰੋਗ ਦਵਾ ਬਣ ਜਾਂਦਾ ਏ, ਹੋਵੇ ਯਾਰ ਦਿਲਾਂ ਦਾ ਵੈਦ ਬੁੱਲ੍ਹਿਆ। ਤੇ ਮਾਵਾਂ ਦਾ ਪਿਆਰ ਸਮੁੰਦਰੋਂ ਡੂੰਘਾ, ਅੰਤ ਕਿਸੇ ਨਾ ਪਾਇਆ। ਮਾਵਾਂ ਦੇ ਪੈਰਾਂ ਥੱਲੇ ਜੰਨਤ ਪਾਕ ਨਬੀ ਫਰਮਾਇਆ।
ਤੂੰ ਬੇਲੀ ਤੇ ਸਭ ਜੱਗ ਬੇਲੀ, ਅਨ ਬੇਲੀ ਵੀ ਬੇਲੀ। ਸੱਜਣਾ ਬਾਝ ਮੁਹੰਮਦ ਬਖਸ਼ਾ, ਸੁੰਜੀ ਪਈ ਹਵੇਲੀ, ਸੁੰਜੀ ਪਈ ਹਵੇਲੀ। ਤੇ ਮੁਰਸ਼ਦ ਦੇ ਦਰਵਾਜੇ ਉੱਤੇ ਸੱਜਣਾ ਲਾਈਏ ਝੋਂਕਾ, ਨਵੇਂ ਨਵੇਂ ਨਾ ਯਾਰ ਬਣਾਈਏ ਵਾਂਗ ਕਮੀਨਿਆਂ ਲੋਕਾਂ। ਤੇ ਬੇਗੈਰਤ ਦੀ ਯਾਰੀ ਕੋਲੋਂ ਸੰਗ ਕੁੱਤੇ ਦਾ ਚੰਗਾ, ਬੇਗੈਰਤ ਦੀ ਯਾਰੀ ਕੋਲੋਂ ਸੰਗ ਕੁੱਤੇ ਦਾ ਚੰਗਾ। ਬੇਸ਼ਰਮੇ ਦੇ ਮੁਰਗੇ ਨਾਲੋਂ ਸਾਗ ਸਰੋਂ ਦਾ ਚੰਗਾ। ਤੇ ਬੇਕਦਰਾਂ ਨਾਲ ਪਿਆਰ ਵਧਾ ਕੇ ਦੁੱਖ ਉਠਾਇਆ ਭਾਰਾ, ਬੇਕਦਰਾਂ ਨਾਲ ਪਿਆਰ ਵਧਾ ਕੇ ਦੁੱਖ ਉਠਾਇਆ ਭਾਰਾ। ਦਿਲ ਵੀ ਟੁੱਟਾ, ਹਾਏ ਆਸ ਵੀ ਮੁੱਕੀ, ਓਏ ਜਾ ਬੇਕਦਰਾ ਯਾਰਾ, ਜਾ ਬੇਕਦਰਾ ਯਾਰਾ। ਬੁੱਲ੍ਹਿਆ ਉਹਨੇ ਰਾਹ ਦਿਖਾਇਆ, ਮੈਂ ਇਸ਼ਕ ਕਮਾਇਆ। ਮੈਂ ਬੈਠੀ ਵਿੱਚ ਜੰਗਲ ਦੇ, ਮੈਨੂੰ ਮਿਲੇ ਉਹ ਮੰਗਣ ਤੇ। ਹਰ ਥਾਂ ਤੇ ਬੈਠਾ ਰੱਬ ਬਣ ਕੇ, ਤੂੰ ਕਿਉਂ ਨਹੀਂ ਇੱਕ ਦਾ ਬਣਦਾ? ਜਾਨ ਨਿਕਲ ਗਈ ਕਦੋਂ ਦੀ, ਫਿਰ ਜਵਾਬ ਦਵੇਂਗਾ ਸੂਲੀ ਟੰਗਣ ਤੇ, ਫਿਰ ਜਵਾਬ ਦਵੇਂਗਾ ਸੂਲੀ ਟੰਗਣ ਤੇ। ਬੁੱਲ੍ਹਿਆ ਇੱਕ ਮੇਰਾ ਰੰਗ ਸਾਂਵਲਾ, ਦੂਜਾ ਕਾਲੇ ਮੇਰੇ ਲੇਖ। ਤੇਰੇ ਤੋਂ ਬਿਨਾਂ ਮੇਰਾ ਕੌਣ ਹਮਦਰਦੀ, ਮੈਂ ਹਰ ਥਾਂ ਲੈ ਮੱਥੇ ਟੇਕ, ਮੈਂ ਹਰ ਥਾਂ ਲਾਏ ਮੱਥੇ ਟੇਕ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।